ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਕੋਮਨ ਬੁਲਫ ਸਨੇਕ ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਇਹ ਘਰਾਂ 'ਚ ਡੱਡੂ, ਚੂਹੇ, ਕਾਕਰੋਚ ਖਾਣ ਲਈ, ਛਿਪਕਲੀਆਂ ਖਾਣ ਲਈ ਆਮ ਹੀ ਇਹ ਬਾਥਰੂਮ 'ਚ ਆ ਜਾਂਦਾ। ਇਹ ਸੱਪ ਬਿਨਾਂ ਜ਼ਹਿਰ ਵਾਲਾ ਸੱਪ ਆ, ਪਰ ਜਦੋਂ ਕਿਸੇ ਨੂੰ ਇਹ ਬਾਈਟ ਕਰਦਾ ਵਾ, ਇਹਨੇ ਤੁਹਾਡੀ ਸਕਿਨ ਗਾਲ ਦੇਣੀ ਆ। ਕਈ ਲੋਕ ਇਹਨੂੰ ਕਰੈਤ ਸਮਝ ਕੇ ਮਾਰਨ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਸੱਪ ਕਰੈਤ ਨਹੀਂ ਹੁੰਦਾ। ਇਹਦੀ ਵੀ ਵਾਂਗੂ ਜਿੱਦਾਂ ਤੀਰ ਹੁੰਦਾ, ਇੱਦਾਂ ਮੂੰਹ 'ਤੇ ਨਿਸ਼ਾਨ ਪੈਂਦਾ। ਵੇਖੋ, ਜਿੱਦਾਂ ਵੀ ਵਾਂਗੂ ਤੀਰ ਆ। ਤੇ ਸਰੀਰ ਤੇ ਇਹਦੇ ਪੈਟਰਨ ਧਿਆਨ ਨਾਲ ਪਹਿਚਾਨੋ, ਪਰ ਇਹ ਸੱਪ ਬਿਨਾਂ ਜ਼ਹਿਰ ਵਾਲਾ ਵਾ ਤੇ ਇਹ ਘਰਾਂ ਦੇ ਵਿੱਚ ਆਮ ਹੀ ਆ ਜਾਂਦਾ ਵਾ। ਪਰ ਜਦੋਂ ਬਿਨਾਂ ਜ਼ਹਿਰ ਵਾਲਾ ਸੱਪ ਵੀ ਕਿਸੇ ਨੂੰ ਬਾਈਟ ਕਰਦਾ, ਲੋਕ ਉਸ ਚੀਜ਼ ਦੀ ਕੇਅਰ ਨਹੀਂ ਕਰਦੇ, ਉਹ ਚੀਜ਼ ਸਕਿਨ ਗਾਲ ਦਿੰਦੀ ਆ, ਉਸ ਜਗ੍ਹਾ ਦੇ ਉੱਤੇ ਜ਼ਖਮ ਹੋ ਜਾਂਦਾ। ਇਹਦੇ 'ਚ ਇੱਕ ਆਡੀਓਟੌਕਸੀ ਨਾਮ ਦਾ ਜ਼ਹਿਰ ਆ, ਆਡੀਓਟੌਕਸਿਕ ਜਾਂ ਪਤਾ ਨਹੀਂ ਕਾਰਡੀਓਟੌਕਸਿਕ, ਕੋਈ ਇੱਦਾਂ ਦਾ ਨਾਮ ਹੁੰਦਾ, ਮੈਨੂੰ ਨਾਮ ਨਹੀਂ ਪ੍ਰੋਪਰ ਯਾਦ ਆ ਰਿਹਾ। ਪਰ ਇਹ ਸੱਪ ਦਾ ਜਿਹੜਾ ਜ਼ਹਿਰ ਆ, ਬੰਦੇ ਦੀ ਜਾਨ ਨਹੀਂ ਲੈਂਦਾ। ਤੇ ਇਹਨੇ ਜੇ ਬਾਈਟ ਕਰਕੇ ਆਪਣਾ ਜ਼ਹਿਰ ਬੰਦੇ ਦੇ ਸਰੀਰ ਦੇ ਅੰਦਰ ਸੁੱਟਿਆ, ਤੇ ਇਹਨੇ ਕਾਫੀ ਜ਼ਿਆਦਾ ਬਾਈਟੀਆਂ ਦੰਦੀਆਂ ਵੱਢਣੀਆਂ ਤੇ ਉਸ ਜਗ੍ਹਾ ਦੇ ਉੱਤੇ ਕਾਫੀ ਜ਼ੋਰ ਦੀ ਜਲਨ ਹੁੰਦੀ ਆ ਬੰਦੇ ਨੂੰ। ਤੇ ਇਹ ਚੀਜ਼ਾਂ ਦੀ ਪਹਿਚਾਣ ਖਾਸ ਕਰਕੇ ਰੱਖਣੀ। ਬਾਕੀ ਸਾਰੇ ਯਾਰਾਂ ਦੋਸਤਾਂ ਨੂੰ ਮੇਰੇ ਵੱਲੋਂ ਜੈ ਸ਼ੰਕਰ।